ਲਓ ਜੀ ਵਾਹਿਗੁਰੂ ਜੀ, ਸੇਵਾਦਾਰ ਪਹੁੰਚ ਗਏ ਗੱਡੀਆਂ ਲੈ ਕੇ ਬਾਪੂ ਪੂਰਨ ਬਰਾੜ ਸਰਵਿਸ ਸਟੇਸ਼ਨ ਤੇ। ਤੇ ਗੱਡੀ ਦੀ ਸਰਵਿਸ ਕਰਨੀ ਹੈ, ਤੇਲ ਵੀ ਬਦਲਣਾ ਗੱਡੀ ਦਾ, ਪਾਣੀ ਨਾਲ ਸਾਰੇ ਭਾਂਡੇ ਭੁੰਡੇ ਬਾਈ ਜੀ ਧੋਣੇ ਐ। ਤੇ ਕੁਝ ਸੇਵਾਦਾਰ ਆ ਰਹੇ ਤੇ ਕੁਝ ਸੇਵਾਦਾਰ ਤੁਹਾਨੂੰ ਪਤਾ ਜ਼ਿੰਮੇਵਾਰ ਸੇਵਾਦਾਰ ਪਹੁੰਚ ਹੀ ਗਏ ਐ। ਤੇ ਸਾਰੀ ਟਰੈਲੀ ਟਰੂਲੀ ਵੀ ਸਾਰੀ ਧੋਣੀ ਐ। ਇਹ ਥੱਲੇ ਡੀਜ਼ਲ ਮਾਰਾਂਗੇ। ਸੇਵਾਦਾਰਾਂ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਬਾਪੂ ਪੂਰਨ ਬਰਾੜ ਸਰਵਿਸ ਸਟੇਸ਼ਨ ਤੇ ਵਾਹਿਗੁਰੂ ਬੰਦੇ ਦੀ ਵੀ ਲੋੜ ਹੈ ਇੱਥੇ। ਜੇ ਕਿਸੇ ਨੇ ਠੇਕੇ ਤੇ ਲੈਣਾ, ਠੇਕੇ ਵਾਲੇ ਲਾਈਨ ਤੇ ਪਹੁੰਚੋ, ਤੇ ਜੇ ਕਿਸੇ ਨੇ ਊਂ ਵੈਸੇ ਲੱਗਣਾ ਹੈ, ਤਾਂ ਉਹ ਵੀ ਪਹੁੰਚੋ ਵਾਹਿਗੁਰੂ। ਕੱਲ੍ਹ ਗੱਡੀ ਲਾ ਕੇ ਆਈ ਸੀ ਲੰਗਰ ਏਮਜ ਹਸਪਤਾਲ ਦੇ ਵਿੱਚ, ਤੇ ਮੀਂਹ ਦਾ ਕਰਕੇ ਗੱਡੀ ਲਿੱਬੜ ਲੁੱਬੜ ਬਾਹਲੀ ਗਈ ਹੈ। ਤੇ ਅੱਜ ਸਾਰੇ ਨਾਲ ਤਾਂ ਵਾਟਰ ਕੂਲਰ ਧੋਣੇ ਆ, ਸਾਰੇ ਭਾਂਡੇ ਧੋਣੇ ਆ ਚੰਗੀ ਤਰ੍ਹਾਂ ਸਰਫ ਸੁਰਫ ਮਾਰ ਕੇ। ਕੁਛ ਸੇਵਾਦਾਰ ਆ ਜਾਂਦੇ, ਕੁਛ ਪਹੁੰਚ ਗਿਆ ਸੇਵਾਦਾਰ। ਜਿਹੜੇ ਸੇਵਾਦਾਰ ਰਹਿੰਦੇ ਉਹਨਾਂ ਨੂੰ ਬੇਨਤੀ ਹੈ ਕਿ ਜਲਦੀ ਜਲਦੀ ਪਹੁੰਚਣ ਤੇ ਆਪਾਂ ਗੱਡੀ ਵੀ ਸਰਵਿਸ ਕਰਨੀ ਹੈ ਗੱਡੀ ਦੀ। ਗੁਰਮੀਤ ਮਿਸਤਰੀ ਨੂੰ ਕਰਿਆ ਫੋਨ, ਗੁਰਮੀਤ ਸਰਪੰਚ ਆ ਹੁਣ ਤਾਂ, ਪਹਿਲਾਂ ਮਿਸਤਰੀ ਸੀ ਹੁਣ ਸਰਪੰਚ ਹੈ। ਗੁਰਮੀਤ ਸਰਪੰਚ ਨੂੰ ਵੀ ਕੀਤਾ ਫੋਨ। ਤੇ ਵਾਹਿਗੁਰੂ ਪਹੁੰਚੋ ਬਾਪੂ ਸਰਵਿਸ ਸਟੇਸ਼ਨ ਤੇ।